ਦੋ ਢਾਈ ਘੰਟੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀਆਂ ਗੱਲਾਂ ਜਿਹੜੀਆਂ ਵੀ ਕਿਸਾਨ ਆਗੂ ਸਾਹਿਬਾਨ ਨੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ, ਉਹਨਾਂ ਤੇ ਵਿਚਾਰ ਚਰਚਾ ਹੋਈ। ਸਾਰੇ ਆਗੂ ਸਾਹਿਬਾਨ ਨੇ ਬੈਠ ਕੇ ਬੜੀ ਲੰਬੀ ਚੌੜੀ ਚਰਚਾ ਕੀਤੀ ਕਿ ਧਰਤੀ ਹੇਠਲਾ ਪਾਣੀ ਕਿਵੇਂ ਬਚਾਉਣਾਗਾ। ਸਾਰੇ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਨੇ, ਉਹਨਾਂ ਨਾਲ ਖਰੜਾ ਸ਼ੇਅਰ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨਾਲ ਇੱਕ ਡਿਸਕਸ਼ਨ ਹੋਊਗੀ, ਵਿਚਾਰ ਵਟਾਂਦਰਾ ਹੋਊਗਾ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਨੀਤੀ ਪੰਜਾਬ 'ਚ ਲਾਗੂ ਕੀਤੀ ਜਾਊਗੀ। ਇੱਕ ਬੈਂਕ ਆ ਸਾਡੀ ਜਿਹੜੀ ਕੋਆਪਰੇਟਿਵ ਬੈਂਕ ਆ, ਉਹਦੇ ਅੰਦਰ ਓਟੀਐਸ ਸਕੀਮ ਲੈ ਕੇ ਆਉਣ ਦੀ ਗੱਲ ਹੋਈ ਆ। ਕਿਸਾਨ ਜਿਹੜੇ ਕਿਸੇ ਨਾ ਕਿਸੇ ਕਾਰਨ ਡਿਫਾਲਟਰ ਹੋ ਗਏ, ਆਪਣੀ ਜਿਹੜੀ ਆ ਕਿਸ਼ਤ ਨਹੀਂ ਭਰ ਸਕੇ, ਜਿਹੜੇ ਝੋਨਾ ਛੱਡ ਕੇ ਕਿਸੇ ਹੋਰ ਫਸਲ ਤੇ ਆਉਣਗੇ, ਉਹਦੀ ਡਿਜੀਟਲ ਜਿਹੜੀ ਆ ਮਾਰਕੀਟਿੰਗ ਹੋਣੀ ਆ। ਸੋ ਅੱਜ ਇੱਕ ਬਹੁਤ ਅਹਿਮ ਮੀਟਿੰਗ ਪੰਜਾਬ ਦੀਆਂ ਕਿਸਾਨ ਜਥੇਬੰਦੀ ਬੀਕੇਯੂ ਉਗਰਾਹਾਂ ਅਤੇ ਖੇਤ ਮਜ਼ਦੂਰ ਜਥੇਬੰਦੀ ਤੋਂ ਉਹਨਾਂ ਨਾਲ ਇੱਕ ਲੰਬੀ ਮੀਟਿੰਗ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚੱਲੀ। ਲਗਭਗ ਦੋ ਢਾਈ ਘੰਟੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀਆਂ ਗੱਲਾਂ ਜਿਹੜੀਆਂ ਵੀ ਕਿਸਾਨ ਆਗੂ ਸਾਹਿਬਾਨ ਨੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ, ਉਹਨਾਂ ਤੇ ਵਿਚਾਰ ਚਰਚਾ ਹੋਈ ਔਰ ਉਸ ਤੋਂ ਬਾਅਦ ਸੀਐਮ ਸਾਹਿਬ ਨੇ ਮੀਟਿੰਗ ਜਾਣਾ ਸੀਗਾ, ਚਲੇ ਗਏ। ਉਸ ਤੋਂ ਬਾਅਦ ਲਗਭਗ ਇੱਕ ਘੰਟਾ ਮੀਟਿੰਗ ਜਿਹੜੀ ਆ ਉਹਦੀ ਉਹਦੇ ਵਿੱਚ ਮੈਂ, ਮੇਰੇ ਨਾਲ ਹਰਭਜਨ ਸਿੰਘ ਈਟੀਓ ਜੀ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਸਾਰੇ ਆਗੂ ਸਾਹਿਬਾਨ ਨੇ ਬੈਠ ਕੇ ਬੜੀ ਲੰਬੀ ਚੌੜੀ ਚਰਚਾ ਕੀਤੀ ਕਿ ਧਰਤੀ ਹੇਠਲਾ ਪਾਣੀ ਕਿਵੇਂ ਬਚਾਉਣਾਗਾ, ਕੈਨਾਲ ਵਾਟਰ ਨੂੰ ਕਿਵੇਂ ਆਖਰੀ ਖੇਤ ਤੱਕ ਲੈ ਕੇ ਜਾਣਾਗਾ, ਉਹਦੇ ਲਈ ਕੀ ਕੀ ਸਾਡੀਆਂ ਪ੍ਰਪੋਜ਼ਲ ਨੇ ਜਾਂ ਕਿੰਨਾ ਤੇ ਕਿਹੜੇ ਕਿਹੜੇ ਤੇ ਕੰਮ ਹੁਣ ਤੱਕ ਹੋ ਚੁੱਕਿਆ ਹੈਗਾ ਔਰ ਆਉਣ ਵਾਲੇ ਸਮੇਂ 'ਚ ਕਿੰਨਾ ਕਿੰਨਾ ਤੇ ਕੰਮ ਹੋਣਾਗਾ, ਇਹ ਸਾਰੀ ਡਿਟੇਲ ਦੇ ਵਿੱਚ ਚਰਚਾ ਹੋਈ। ਇਸ ਤੋਂ ਬਿਨਾਂ ਪੰਜਾਬ ਦੀ ਜਿਹੜੀ ਮੇਨ ਮੰਗ ਸੀ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਨੀਤੀ ਆ ਉਹਦਾ ਖਰੜਾ ਉਹਦਾ ਖਰੜਾ ਕਿਉਂਕਿ ਉਹ ਹੁਣੀ ਥੋੜਾ ਸਮਾਂ ਪਿੱਛੇ ਪ੍ਰਾਪਤ ਹੋਈ ਆ ਸੰਬੰਧਿਤ ਅਫਸਰ ਸਾਹਿਬਾਨ ਨੂੰ, ਉਹ ਖਰੜਾ ਸਾਰੇ ਡਿਪਾਰਟਮੈਂਟਾਂ ਵਿੱਚੋਂ ਜਾ ਕੇ ਸਾਰੇ ਡਿਪਾਰਟਮੈਂਟਾਂ ਦੀ ਰਾਏ ਲੈ ਕੇ ਉਹਦੇ ਕੀ ਹੈਗੀ, ਉਸ ਤੋਂ ਬਾਅਦ ਸਾਰੇ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਨੇ ਉਹਨਾਂ ਨਾਲ ਖਰੜਾ ਸ਼ੇਅਰ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨਾਲ ਇੱਕ ਡਿਸਕਸ਼ਨ ਹੋਊਗੀ, ਵਿਚਾਰ ਵਟਾਂਦਰਾ ਹੋਊਗਾ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਨੀਤੀ ਪੰਜਾਬ 'ਚ ਲਾਗੂ ਕੀਤੀ ਜਾਊਗੀ। ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਮੰਗਾਂ ਸੀ, ਬਹੁਤ ਸਾਰੇ ਕੇਸ ਜਿਹੜੇ ਕਿਸਾਨ ਆਗੂਆਂ ਤੇ ਪੈਂਡਿੰਗ ਪਏ ਸੀ, ਉਹਨਾਂ ਨੂੰ ਵਿਡਰਾ ਕਰਨ ਦਾ, ਕਿਹੜੇ ਕਿਹੜੇ ਕੇਸ ਜਿਹੜੇ ਨੇ ਉਹ ਸਿੱਧੇ ਵਿਡਰਾ ਹੋ ਸਕਦੇ ਨੇਗੇ, ਕਿਹੜੇ ਜਿਹੜੇ ਏਜੀ ਸਾਹਿਬ ਦੇ ਆਫਿਸ ਤੱਕ ਜਾਣਗੇ, ਐਡਵੋਕੇਟ ਜਨਰਲ ਦੇ ਆਫਿਸ ਤੱਕ ਜਾਣਗੇ, ਕਿਉਂਕਿ ਕਈ ਕਈ ਕੇਸਾਂ ਦੇ ਅੰਦਰ ਚਲਾਨ ਪੇਸ਼ ਹੋ ਚੁੱਕੇ ਨੇ, ਉਹਨਾਂ ਨੂੰ ਸਿੱਧਾ ਵਿਡਰਾ ਨਹੀਂ ਕੀਤਾ ਜਾ ਸਕਦਾ। ਉਹ ਵੀ ਇੱਕ ਸਾਡੀ ਜਿਹੜੀ ਆ ਕਿਸਾਨ ਆਗੂਆਂ ਦੇ ਨਾਲ ਸਹਿਮਤੀ ਬਣੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਦੀ ਜਿਹੜੀ ਮੀਟਿੰਗ ਆ ਬੜੀ ਅੱਛੀ ਰਹੀ ਆ, ਬੜੇ ਸਾਜ਼ਗਾਰ ਮਾਹੌਲ ਦੇ ਅੰਦਰ ਹੋਈ ਆ, ਬਹੁਤ ਹੀ ਪੋਜ਼ਿਟਿਵ ਜਿਹੜਾ ਰਿਜ਼ਲਟ ਉਹ ਆਊਗਾ।
ਚੀਮਾ ਸਾਹਿਬ, ਕਰ- ਕਰਜ਼ੇ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ?
ਅਹ ਦੇਖੋ ਕਿ ਅਹ, ਇੱਕ ਬੈਂਕ ਆ ਸਾਡੀ ਜਿਹੜੀ ਕੋਆਪਰੇਟਿਵ ਬੈਂਕ ਆ, ਉਹਦੇ ਅੰਦਰ O T S scheme ਲੈ ਕੇ ਆਉਣ ਦੀ ਗੱਲ ਹੋਈ ਆ ਕਿ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ। ਬਹੁਤ ਸਾਰੇ ਕਿਸਾਨ ਅਹ, ਜਿਹੜੇ ਕਿਸੇ ਨਾ ਕਿਸੇ ਕਾਰਨ ਡਿਫਾਲਟਰ ਹੋ ਗਏ, ਆਪਣੀ ਜਿਹੜੀ ਆ ਕਿਸ਼ਤ ਨਹੀਂ ਭਰ ਸਕੇ, ਕੋਈ ਕਾਰਨ ਰਿਹਾ, ਉਹ ਕਿਸਾਨ ਆਗੂਆਂ ਦਾ ਤਰਕ ਸੀਗਾ ਕਿ ਉਹ ਸਾਰੇ ਕਿਸਾਨ ਲੋਕ ਜਿਹੜੇ ਨੇ ਉਹ ਸੈਟਲ ਕਰਨਾ ਚਾਹੁੰਦੇ ਨੇ ਕਿ ਉਹਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ। ਸੋ ਬਿਲਕੁਲ ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਿਲਕੁਲ ਉਹਦਾ ਹਾਂ ਪੱਖੀ ਹੁੰਗਾਰਾ ਭਰਿਆ ਗਿਆ। ਡਿਪਾਰਟਮੈਂਟ ਨੂੰ ਅਸੀਂ ਆਰਡਰ ਜਾਰੀ ਕੀਤੇ ਨੇਗੇ ਕਿ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਕਿਸਾਨ ਆਗੂਆਂ ਨਾਲ ਸਲਾਹ ਕਰਕੇ ਬਣਾ ਲਈ ਜਾਵੇ, ਤਾਂ ਕਿ ਨਾਲੇ ਬੈਂਕ ਦਾ ਫਾਇਦਾ ਹੋਊਗਾ ਔਰ ਨਾਲੇ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ।